ਲੈ ਸੱਜਣੋ, ਪਿੰਡ ਰਟੋਲਾਂ ਤੋਂ ਨਾ ਇੱਕ ਸਟੇਟਸ ਲੱਗਿਆ ਬਣਾਉਣ, ਦੂਜਾ ਸੂਆ ਝੋਟੀ ਲੱਗਿਆ, ਬੂਰੀ ਕੱਲ ਦੀ ਸੂਈ ਹੋਈ। ਬਾਈ ਕਹਿੰਦਾ ਬੋਲੇ ਚੋਂ ਆ ਗਈ ਸਾਫ਼। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਪਹਿਲਣ ਦਾ ਬਾਰਾਂ ਕੇਜੀ ਦਾ ਮਿਲਕ ਰਿਕਾਰਡ ਆ, ਦੂਜਾ ਸੂਆ ਸੂਈ ਆ ਤੇ ਨਾਲ ਇਹਦੇ ਆ ਗਈ ਕੱਟੀ। ਕੱਟੀ ਇਹ ਮੰਨ ਲਓ ਵੀ ਜੈਡ ਬਲੈਕ ਆ ਗਈ, ਮੋਹਰਾ ਨਸਲ ਦੀ ਪਾਈ ਆ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਬੰਦ ਸਿੰਗ ਚ ਆ ਗਈ। ਸੁਭਾਅ ਦੀ ਬਾਈ ਕਹਿੰਦਾ ਇੰਨੀ ਕੁ ਠੰਡੀ ਸੀਲ ਆ, ਜੇ ਸਿੰਗ ਫੜ ਕੇ ਤੋਰੀ ਆ ਝੋਟੀ ਦਾ ਹਿੱਲਣ ਜੁੱਲਣ ਦਾ ਤਾਂ ਪਤਾ ਹੀ ਨਹੀਂ। ਤੇ ਬਾਕੀ ਇੱਥੇ ਤੋਂ ਕੁਆਲਿਟੀ ਕਰ ਸਕਦੇ ਹੋ ਚੈੱਕ, ਬਿਲਕੁਲ ਠੰਡੀ ਸੀਲ ਰਹੂਗੀ ਸੁਭਾਅ ਦੀ, ਥੱਲਿਓਂ ਵੀ ਸਾਫ਼ ਆ ਗਈ। ਤੇ ਜਿਹੜਾ ਲੈਣ ਦੇਣ ਵਾਲਾ ਮੁੱਲ ਆ, ਲੈਣ ਦੇਣ ਵਾਲਾ ਮੁੱਲ ਇਹਦਾ ਬਾਈ ਕਹਿੰਦਾ ਰਹੂਗਾ ਇੱਕ ਲੱਖ ਤੇ ਪੱਚੀ ਹਜ਼ਾਰ। ਆ ਗਈ ਨਾਲ ਕੱਟੀ, ਬਿਲਕੁਲ ਤਾਜ਼ੀ ਸੂਈ। ਤੇ ਇੱਕ ਆ ਮੱਝ ਦਿਖਾ ਦਾਂਗੇ, ਨਾਲ ਇਹਦੇ ਵੀ ਕੱਟੀ, ਚਾਰਾਂ ਦਿਨਾਂ ਦੀ ਸੂਈ, ਬਾਰਾਂ ਲੀਟਰ ਬੋਲਾ ਬਾਈ ਕਹਿੰਦਾ ਹਾਜ਼ਰ, ਦੁੱਧ ਪੰਦਰਾਂ ਦੀ ਗਾਰੰਟੀ ਤੇ ਦੇ ਦਾਂਗੇ। ਰੇਟ ਬਿਲਕੁਲ ਜਾਇਜ਼ ਜਿਹਾ ਰਹੂਗਾ। ਇਹ ਬਾਈ ਕਹਿੰਦਾ ਦੇ ਦਾਂਗੇ ਫਿਕਸ ਜੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ, ਦੋ ਹਜ਼ਾਰ ਉਹ 'ਚ ਹੋਰ ਮਾਨਤਾਨ ਹੋ ਜਾਊਗਾ। ਚੌਦਾਂ ਦੀ ਝੋਟੀ ਤੇਰਾਂ ਦੀ ਤੁਹਾਨੂੰ ਮਿਲ ਜੂਗੀ। ਨੰਬਰ ਸਕਰੀਨ ਤੇ ਚੱਲਦਾ, ਪਿੰਡ ਰਟੋਲਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।